Sirjana TV ਦੇ ਪਿਆਰੇ ਦਰਸ਼ਕੋ, ਮੇਰੇ ਤੇ ਸਵਰਨਜੀਤ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਸ ਵੇਲੇ ਅਸੀਂ ਬੈਠੇ ਹਾਂ ਕਿਆਰੀ ਘਾਟ ਵਿਖੇ। ਹੋਟਲ ਹੈਗਾ ਹਿਮਾਚਲ ਟੂਰਿਜ਼ਮ ਦਾ ਤੇ ਇਹਦਾ ਨਾਮ ਹੈਗਾ ਮੇਘਦੂਤ।
ਟੂਰਿਜ਼ਮ ਦਾ, ਹਾਂ, ਮੇਘਦੂਤ ਬਹੁਤ ਹੀ ਵਧੀਆ ਹੋਟਲ, ਬਹੁਤ ਹੀ ਨਵਾਂ ਬਣਿਆ ਹੋਇਆ ਐਕਚੁਅਲੀ।
ਬਹੁਤ ਪਿਆਰਾ ਹੋਟਲ, ਨਵਾਂ ਬਣਿਆ, ਐਂਬੀਐਂਸ ਬਹੁਤ ਕਮਾਲ ਦੀ ਹੈ।
ਸਹੀ ਗੱਲ ਹੈ।
ਬੁਨਿਆਦੀ ਤੌਰ ਤੇ ਚਾਰੋਂ ਪਾਸੇ ਪਹਾੜਾਂ ਦੇ ਵਿੱਚ
ਘਿਰਿਆ ਹੋਇਆ,
ਗ੍ਰੀਨਰੀ ਸੋਹਣੀ ਆ, ਹੈਨਾ,
ਗ੍ਰੀਨਰੀ ਹੈ, ਪਹਾੜ ਹੈ ਔਰ ਅੱਗੇ ਲੌਨਸ ਨੇ ਬਣੇ ਹੋਏ।
ਤੇ ਸੋਹਣਾ ਹੋਟਲ ਆ।
ਹਾਂ,
ਅਸੀਂ ਘੁੰਮਣ ਫਿਰਨ ਆਏ ਹੋਏ ਆ, ਤੁਰੇ ਫਿਰਦੇ ਰਹਿੰਦੇ ਆ ਤੇ ਗੱਲਾਂ ਸਾਡੀਆਂ ਕਈ ਵਾਰੀ ਬਹੁਤੀਆਂ ਦੇਸੀ ਹੁੰਦੀਆਂ ਨੇ, ਸਿੰਪਲ ਕਹਿ ਲਈਏ।
ਸਿੰਪਲ ਗੱਲਾਂ।
ਵੈਸੇ ਕਈ ਲੋਕ ਕਹਿ ਦਿੰਦੇ ਜੇ Desi Gallan ਨੇ ਜੀ, ਪਰ Desi Gallan ਹੁੰਦੀਆਂ ਕੰਮ ਦੀਆਂ ਵੀ ਨੇ, ਵਧੀਆ ਵੀ ਹੁੰਦੀਆਂ ਨੇ, ਕਿਉਂਕਿ ਦੇਸੀ 'ਚ ਮਿਲਾਵਟ ਨਹੀਂ ਹੁੰਦੀ।
ਹਾਂ ਹਾਂ ਹਾਂ, ਕੰਮ ਦੀਆਂ ਨੇ, ਨਹੀਂ ਹੁੰਦੀ।
ਮੈਂ ਨਾ ਤੈਨੂੰ ਗੱਲ ਸੁਣਾਉਣਾ ਸੀ।
ਹੁਣ ਆਪਾਂ ਖਾਣਾ ਵੀ ਜ਼ਿਆਦਾ ਪ੍ਰੈਫਰ ਕਰਨ ਲੱਗ ਗਏ ਕਿਉਂਕਿ ਬਿਮਾਰੀਆਂ ਵੱਧ ਗਈਆਂ, ਵੀ ਦੇਸੀ ਖਾਣਾ ਖਾਓ ਅਸੀਂ।
ਦੇਸੀ ਖਾਣਾ ਮਤਲਬ ਵੱਡੇ ਵੱਡੇ ਬੋਰਡ ਲੱਗੇ ਹੁੰਦੇ ਆ, ਗੁੜ ਵਾਲੀ ਚਾਹ ਮਿਲਦੀ ਹੈ ਇੱਥੇ, ਅਦਰਕ ਵਾਲੀ ਚਾਹ ਮਿਲਦੀ ਹੈ ਇੱਥੇ।
ਹਾਂ, Desi Gallan ਹੀ ਆ ਨਾ ਇਹ ਸਾਰੀਆਂ।
ਇਹ ਦੇਸੀ ਚੀਜ਼ਾਂ ਨੇ, ਦੇਸੀ।
ਪਹਿਲਾਂ ਐਵੇਂ ਸਾਡੇ ਬਜ਼ੁਰਗ ਲੈਂਦੇ ਸੀ, ਇਹ ਗੁੜ ਖਾਂਦੇ ਸੀ, ਅਦਰਕ ਖਾਂਦੇ ਸੀ ਔਰ ਏਦਾਂ ਦੀਆਂ ਚੀਜ਼ਾਂ, ਦੇਸੀ ਚੀਜ਼ਾਂ ਹੀ ਖਾਂਦੇ ਸੀ।
ਹਾਂ, ਸੌਖੇ। ਹਾਂ, ਹੂੰ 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 ਗੱਲ ਹੋਈ ਆ। ਮੈਂ ਨਾ ਇੱਕ ਗੱਲ ਤੋਂ ਬਹੁਤ ਇਰੀਟੇਟ ਹੁੰਨਾ,
ਕਿਹੜੀ ਤੋਂ?
ਬਹੁਤ ਖਿੱਚ ਚੜ੍ਹਦੀ ਆ, ਬਸ ਨਹੀਂ ਚੱਲਦਾ ਮੇਰਾ।
ਇਹੋ ਜਿਹੀ ਕਿਹੜੀ ਗੱਲ ਹੈ?
ਇਹੋ ਜਿਹੀ ਕੀ ਯਾਰ, ਮੈਂ ਨਾ ਨਾਮ ਨਹੀਂ ਲੈਂਦਾ, ਕੋਈ ਬੜਾ ਵਧੀਆ ਸਕੂਲ ਦਾ ਪੜ੍ਹਿਆ ਲਿਖਿਆ ਇੱਕ ਬੰਦਾ ਮੇਰੇ ਕੋਲੇ ਬੈਠਾ ਸੀ ਸਾਹਮਣੇ।
ਹੂੰ,
ਚੀਜ਼ ਆਈ ਖਾਣ ਪੀਣ ਵਾਲੀ, ਸਾਹਮਣੇ ਰੱਖਤੀ, ਉਹਨੂੰ ਪਸੰਦ ਨਹੀਂ ਸੀ।
ਅੱਛਾ, ਹਾਂ, ਫਿਰ?
ਫੇਰ ਕੀ ਕਹਿੰਦਾ, Shit. ਤੈਨੂੰ ਪਤਾ Shit ਕੀ ਹੈ?
Shit ਦਾ ਮਤਲਬ ਤਾਂ ਆਪਾਂ ਲੈਂਦੇ ਆ ਵੀ ਜੇ ਕਿਸੇ ਨੇ ਪੋਟੀ ਕਰਤੀ, ਬਿੱਠ ਕਰਤੀ।
ਪੋਟੀ ਕਰਤੀ, ਬਿੱਠ ਕਰਤੀ। ਸ਼ੁੱਧ ਪੰਜਾਬੀ ਚ ਟੱਟੀ ਨੂੰ Shit ਕਹਿੰਦੇ ਆ।
ਓ ਮਾਈ ਗॉड।
ਕਿੰਨੀ ਤਕਲੀਫ ਆ ਯਾਰ। ਬੰਦਾ ਕਹਿੰਦਾ ਮੈਂ ਕਨਵੈਂਟ ਐਜੂਕੇਟਡ ਪੜ੍ਹਿਆ।
ਹੂੰ,
ਬਹੁਤ ਨੇ ਇਹੋ ਜਿਹੇ ਜਿਹੜੇ ਸੋਹਣੇ ਅੰਗਰੇਜ਼ੀ ਸਕੂਲਾਂ ਦੇ ਪੜ੍ਹੇ ਨੇ। ਅੱਜ ਕੱਲ੍ਹ ਤਾਂ ਨੌਜਵਾਨ ਪਨੀਰੀ ਦਾ ਇਹ ਸ਼ਬਦ ਬਣ ਗਿਆ Shit,
ਹਾਂ, ਇਹ ਤਾਂ ਵੈਸੇ ਮੈਂ ਸੁਣਦੀ ਆ ਆਪਣੇ ਆਮ ਦੇ ਬੱਚੇ ਵੀ ਹਰੇਕ ਗੱਲ ਤੇ ਕਹਿ ਦੇਣਗੇ Shit, ਇਹ ਚੀਜ਼ ਨਹੀਂ ਪਸੰਦ, Shit.
Shit, Shit, Shit. ਕੋਈ ਗਾਣਾ ਨਹੀਂ ਪਸੰਦ, Shit. ਕੋਈ ਬੰਦਾ ਨਹੀਂ ਪਸੰਦ, Shit. ਕੋਈ Shit.
ਕੋਈ ਖਾਣਾ ਨਹੀਂ ਪਸੰਦ।
ਉਹ ਯਾਰ ਸਾਹਮਣੇ ਖਾਣਾ ਪਿਆ, ਪਰਮਾਤਮਾ ਨੇ, ਪ੍ਰਭੂ ਨੇ ਤੁਹਾਨੂੰ ਖਾਣਾ ਦਿੱਤਾ। ਸੁਣਿਆ ਕਿਤੇ ਕੋਈ ਪੰਜਾਬੀ ਬੰਦਾ ਖਾਣਾ ਆਇਆ ਹੋਵੇ ਸਾਹਮਣੇ ਕਹਦੇ ਟੱਟੀ?
ਨਾ ਨਾ।
ਕਦੇ ਨਹੀਂ ਕਹੂਗਾ। ਜਾਂ ਪੋਟੀ ਕਹਦੇ ਉਹਨੂੰ।
ਹੂੰ,
ਆਪਣੇ ਤਾਂ ਇਹ ਹੁੰਦਾ ਸੀ, ਰੋਟੀ ਖਾਂਦੇ ਵਕਤ ਜੇ ਕਿਤੇ ਕਿਸੇ ਕੋਈ ਇਦਾਂ ਚਲਾ ਵੀ ਜਾਂਦਾ ਨਾ, ਉਹ ਬੜਾ ਭੈੜਾ ਮੰਨਿਆ ਜਾਂਦਾ ਸੀ ਵੀ ਰੋਟੀ ਖਾ ਕੇ ਜਾਂ ਰੋਟੀ ਵੇਲੇ ਜਾਂ ਇਹੋ ਜਿਹਾ ਕੋਈ ਕੰਮ ਕਰ ਦੇਣਾ।
ਬੜਾ ਮੰਨਿਆ ਸੀ ਇਹੋ ਜਿਹੀ ਗੱਲ ਕਰਦਾ। ਹਾਂ,
ਹਾਂ, ਇਹੋ ਜਿਹੀ ਗੱਲ ਕਰਨੀ ਮਾੜੀ ਮੰਨੀ ਜਾਂਦੀ ਸੀ।
ਹੂੰ,
ਯਾਰ ਕਾਹਦੀ ਪੜ੍ਹਾਈ ਹੈ ਇਹ ਯਾਰ?
ਇਹ ਮਾਡਰਨ ਸਮਝਿਆ ਜਾਂਦਾ ਆਪਣੇ ਆਪ ਨੂੰ ਐਕਚੁਅਲੀ।
ਮਤਲਬ ਤੁਸੀਂ ਸ਼ਬਦ ਤਾਂ ਸੋਚ ਲਓ ਮੇਰੇ ਯਾਰ ਕੀ ਆ, ਹੈ।
ਹਾਂ,
Shit ਕਰਤੀ ਜੀ, ਆਮ ਹੀ ਆਮ ਕਹਿਣਗੇ ਜੇ ਪੰਛੀ ਲੈਂਦੇ, ਪੰਛੀ ਨੇ Shit ਕਰਤੀ। ਉਹ Shit ਕੀ ਕਰਤੀ ਯਾਰ, ਬਿੱਠ ਕਰਤੀ ਕਹਿ ਦੋ ਜੇ ਕਹਿਣਾ ਹੀ ਆ।
ਊਈਂ ਤੁਸੀਂ ਯਾਰ ਅੰਗਰੇਜ਼ੀ ਦੇ ਆਪਦੇ ਜਾਂ ਚ ਐਸਾ।
ਚਲੋ ਪੰਛੀ ਨੇ ਕੀਤੀ ਜਿਹੜੀ ਕੀਤੀ, ਪਰ ਖਾਣੇ ਨੂੰ Shit ਕਹਿਣਾ that's very bad.
That's very bad, ਬਹੁਤ ਬੁਰੀ ਗੱਲ ਹੈਗੀ ਹੈ ਖਾਣੇ ਨੂੰ Shit ਕਹਿਣਾ। ਸਾਹਮਣੇ ਚੰਗੀਆਂ ਭਲੀਆਂ ਚੀਜ਼ਾਂ ਨੇ, ਤੁਹਾਨੂੰ ਨਹੀਂ ਪਸੰਦ ਯਾਰ ਨਾ ਖਾ, ਧੱਕੇ ਖਾਓ।
ਹੂੰ ਹੂੰ
ਗੱਲ ਆ ਕੋਈ ਇਹ ਵੀ ਤੁਸੀਂ ਹਰ ਹਰ ਗੱਲ 'ਚ shit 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 shit.
ਹੂੰ।
ਬਹੁਤ ਖਿੱਚ ਚੜ੍ਹੀ ਮੈਨੂੰ, ਪਰ ਮੈਂ ਬਸ ਕਿਹਾ ਨਹੀਂ ਕੁਛ, ਚੁੱਪ ਕਰ ਗਿਆ। ਔਰ ਇਹੋ ਜਿਹੇ ਹੁਣ ਇੱਕ ਨਹੀਂ, ਹਜ਼ਾਰਾਂ ਹੀ ਕੇਸ ਇਹੋ ਜਿਹੇ ਹੋ ਗਏ ਸੋ ਕਾਲਡ।
ਹਜ਼ਾਰਾਂ ਹੀ ਨੇ।
ਜਿੰਨਾ ਇਹ ਜਿਹੜੀ ਨਾ ਜਿਹਨੂੰ ਮੈਨੂੰ ਤਾਂ ਯਾਰ ਐਂ ਜੇ ਲੱਗਦਾ ਵੀ ਜਿਹੜਾ ਨਾ ਜ਼ਿਆਦੇ ਬਾਹਲੀ ਹੋਰ ਹੀ ਜਿਹਨੂੰ ਸੋਫਿਸਟੀਕੇਟਡ ਟਾਈਪ ਸਿੱਖਿਆ ਕਹਿੰਦੇ ਆ, ਇਹ ਚ ਗੱਲਾਂ ਜਿਉਂ ਹੀ ਮੁੱਕਦੀਆਂ ਜਾਂਦੀਆਂ ਨੇ।
ਹਾਂ, ਮਾਡਰਨ।
ਤੈਨੂੰ ਲੱਗਦਾ ਸੀ ਵੀ ਲੋੜ ਹੁੰਦੀ ਸੀ ਵੈਲਿਊ ਐਜੂਕੇਸ਼ਨ ਦੀ ਜਦੋਂ ਆਪਾਂ ਪੜ੍ਹਦੇ ਸੀ?
ਉਹ ਤਾਂ ਗੱਲਾਂ ਗੱਲਾਂ 'ਚ ਹੀ ਵੈਲਿਊ ਜਿਹੜੀ ਪਾ ਦਿੱਤੀਆਂ ਜਾਂਦੀਆਂ ਸੀਗੀਆਂ, ਵੀ ਇਹ ਸਪੈਸ਼ਲ ਚ ਨਹੀਂ ਸੀ।
ਹਾਂ, ਗੱਲਾਂ 'ਚ ਹੀ ਵੈਲਿਊ ਨਾ। ਹੁਣ ਤਾਂ ਕਿਤਾਬਾਂ ਲੱਗ ਗਈਆਂ ਜੀ, ਇਹ ਜੀ ਨੈਤਿਕ ਸਿੱਖਿਆ ਦੀ ਕਿਤਾਬ ਲਾਓ ਜੀ, Values ਦੀ ਕਿਤਾਬ ਲਾਓ।
ਹਾਂ
ਯਾਰ ਇਹ ਕਹਿਣਾ ਪਊਗਾ ਵੀ ਵੱਡਿਆਂ ਦਾ ਸਤਿਕਾਰ ਕਰੋ, ਇਹ ਸਿਖਾਉਣ ਦੀ ਕੀ ਲੋੜ ਹੈ ਜੀ?
ਹਾਂ, ਇਹ ਆਟੋਮੈਟਿਕਲੀ ਇਨਸਰਟ ਹੋ ਜਾਂਦੀਆਂ ਸੀ ਆਪਣੇ 'ਚ।
ਇਨਸਰਟ ਸੀ। ਇਦਾਂ ਹੀ ਸਾਡੇ ਭੋਜਨ ਸੰਸਕਾਰ ਸੀ ਘਰ 'ਚ, ਭੋਜਨ ਸੰਸਕਾਰ
ਹਾਂ, ਕਹਿੰਦੇ ਤਾਂ ਇਹ ਹੁੰਦੇ ਸੀ ਨਾ ਵੀ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰਕੇ ਨਾਮ ਲੈ ਕੇ ਭੋਜਨ ਖਾਓ।
ਤੇ ਆ ਕੇ ਲੈ ਮੈਂ ਤੇਰੇ ਮੇਰੇ ਇੱਕ ਗੱਲ ਹੋਰ ਯਾਦ ਆ ਗਈ। ਅਸੀਂ ਨਾ ਅਮਰੀਕਾ 'ਚ ਸੀ, ਆਪਾਂ ਰੌਲਾ ਢੌਂਗੀ ਮੈਨੂੰ ਲੱਗਦਾ ਜ਼ਿਆਦੇ ਹੋ ਗਏ ਵੀ ਜੀ ਸਾਡੇ ਸੰਸਕਾਰ ਨੇ ਜੀ, ਆਏ ਆ ਜੀ ਫਲਾਣਾ ਜੀ, ਅਸੀਂ ਛੱਡ ਸਾਰਾ ਕੁਝ ਗਏ।
ਹੂੰ
ਮੈਂ ਨਾ ਅਮਰੀਕਾ ਗਿਆ, ਉਹ ਲੋਕ ਕੀ ਕਰਦੇ ਸੀ, ਸਾਰੇ ਜੇ ਡਾਈਨਿੰਗ ਟੇਬਲ ਤੇ ਬੈਠੇ ਆ, ਇੱਕ ਦੂਜੇ ਦੀ ਐ ਬਾਂਹ ਫੜ ਕੇ ਸਾਰੇ ਐ ਸਰਕਲ 'ਚ ਪ੍ਰੇਅਰ ਕਰਦੇ ਸੀ ਕਿ ਹੇ ਪਰਮਾਤਮਾ, ਤੂੰ ਸਾਨੂੰ ਰੋਟੀ ਦਿੱਤੀ, ਸਾਨੂੰ ਭੋਜਨ ਦਿੱਤਾ, ਤੇਰਾ ਲੱਖ ਲੱਖ ਸ਼ੁਕਰਾਨਾ, ਤੇਰਾ ਧੰਨਵਾਦ।
ਹੂੰ ਹੂੰ। ਸ਼ੁਕਰ ਹੈ।
ਤੇ ਸਾਡੇ ਤਾਂ ਮੁੱਕ ਗਿਆ ਯਾਰ।
ਪਹਿਲਾਂ ਆਪਣੇ ਵੀ ਹੁੰਦਾ ਸੀ ਇਹ।
ਆਪਣੇ ਹੁੰਦਾ ਸੀ ਅਰਦਾਸ ਕਰਦੇ,
ਹਾਂ, ਜੇ ਆਪਾਂ ਗੁਰਦੁਆਰੇ 'ਚ ਵੀ ਜਾਂਦੇ ਸੀ ਪਹਿਲਾਂ, ਉਹ ਸਾਰੇ ਇਕੱਠੇ ਬਿਠਾ ਕੇ ਉਹ ਕਰਦੇ ਸੀਗੇ ਅਰਦਾਸ ਕਰਕੇ।
ਹਾਂ, ਅਰਦਾਸ ਬੇਨਤੀ ਕਰਦੇ ਸੀ, ਸ਼ਬਦ ਪੜ੍ਹਿਆ ਜਾਂਦਾ ਸੀ ਲੰਗਰ 'ਚ ਜਦੋਂ ਛਕਾਉਂਦੇ ਸੀਗੇ।
ਹਾਂ ਹਾਂ, ਬਟ ਹੁਣ ਇਹ ਮੁੱਕਦਾ ਜਾ।
ਮੁੱਕਦਾ ਜਾਂਦਾ। ਗੱਲਾਂ ਬਹੁਤ ਵਧੀਆ ਨੇ। ਵੈਸੇ ਵੀ ਨਾ ਜਿਹੜਾ ਭੋਜਨ ਤੁਸੀਂ ਧਿਆ ਕੇ ਉਸ ਸਤਿਗੁਰ ਨੂੰ ਛਕਦੇ ਹੋ, ਕਰਦੇ ਹੋ, ਉਹ ਭੋਜਨ ਪਚੂਗਾ।
ਹਾਂ, ਉਹ Shit ਨਹੀਂ ਹੋ ਸਕਦਾ, ਉਹ Shit ਨਹੀਂ ਹੋ ਸਕਦਾ ਨਾ ਸਵਾਦ ਲੱਗੇ, ਆਪਾਂ ਇਹ ਕਹਿ ਸਕਦੇ ਸਵਾਦ ਨਹੀਂ ਬਣਿਆ, ਨਮਕ ਘੱਟ ਹੈ, ਮਿਰਚ ਘੱਟ ਹੈ, ਜਾਂ ਕੁਝ ਵੀ ਹੈ।
ਤੇ ਭੋਜਨ ਨਾ ਪਚਣ ਦੇ ਵੀ ਕਾਰਨ ਆਹੀ ਹੋਵੇ, ਉਹ Shit ਨਹੀਂ ਹੋ ਸਕਦਾ। ਹਾਂ ਹਾਂ, ਚਲੋ ਕਹਿ ਦਿਓ, ਵੈਸੇ ਤਾਂ ਚੱਕ ਕੇ ਪਾ ਲਓ।
ਹਾਂ
ਮੈਨੂੰ ਤਾਂ ਇੰਝ ਲੱਗਦਾ ਹੁੰਦਾ ਵੀ ਯਾਰ ਜਿਹੜੀ ਚੀਜ਼ ਬਣ ਕੇ ਆ ਗਈ ਨਾ, ਰੂਹਦਾਰੀ ਨਾਲ ਬਣਾਈ ਆ।
ਹਾਂ
ਮੈਂ ਵੀ ਦੋ ਚਾਰ ਵਾਰੀ ਕਿਤੇ ਇਹੋ ਜਿਹਾ ਕਰਦਾ ਮੈਨੂੰ ਲੱਗਦਾ, ਪਰ ਮੈਨੂੰ ਮਹਿਸੂਸ ਹੁੰਦਾ ਵੀ ਯਾਰ ਜ਼ਰੂਰਤ ਨਹੀਂ, ਜੋ ਬਣ ਕੇ ਆ ਗਿਆ ਉਹ ਚੋਂ ਆਨੰਦ ਲਵੋ।
ਹਾਂ,
ਮੇਰੇ ਦਾਦਾ ਜੀ ਬਾਬਾ ਹੰਸਾ ਸਿੰਘ, ਆਹਾ ਹਾ, ਖਾਣੇ ਦੇ ਸੰਸਕਾਰ ਤਾਂ ਉਹਨਾਂ ਕੋਲੇ ਸੀ ਯਾਰ।
ਠੀਕ ਹੈ।
ਜਿਹੜੀ ਚੀਜ਼ ਆ ਜਾਂਦੀ ਆਰਾਮ ਨਾਲ ਛਕਦੇ ਔਰ ਖੁਸ਼ ਹੋ ਕੇ ਛਕਦੇ, ਫਿਰ ਤਾਰੀਫਾਂ ਕਰਦੇ।
ਹਾਂ।
ਵੈਸੇ ਤਾਂ ਜਿਹਨੇ ਖਾਣਾ ਬਣਾਇਆ ਨਾ, ਜੇ ਕਿਤੇ ਤੁਸੀਂ ਉਹਦੀਆਂ ਤਾਰੀਫਾਂ ਕਰੋ, ਤੁਹਾਨੂੰ ਘੱਟ ਵੀ ਸਵਾਦ ਲੱਗਿਆ, ਪ੍ਰਸ਼ੰਸਾ ਕਰੋ ਵੀ ਭਾਈ ਬਹੁਤ ਸਵਾਦ ਆ, ਘਰ ਵਾਲੀ ਨੇ ਬਣਾਇਆ, ਭਗਵਾਨ ਨੇ, ਅੱਜ ਤਾਂ ਨਜ਼ਾਰਾ ਆ ਗਿਆ।
ਹੂੰ ਹਾਂ,
ਮਾਂ ਨੇ ਬਣਾਇਆ, ਮਾਤਾ ਆਹਾ ਆਨੰਦ ਆ।
ਨਜ਼ਾਰਾ ਆ ਗਿਆ।
ਨੂੰਹ ਰਾਣੀ ਨੇ ਬਣਾਇਆ, ਬੇਟਾ ਬਹੁਤ ਕਮਾਲ, ਬਹੁਤ ਸਵਾਦ। ਬੰਦੇ ਦਾ ਹੌਸਲਾ ਵੱਧਦਾ ਯਾਰ, ਉਤਸ਼ਾਹ ਹੁੰਦਾ, ਉਹ ਹੋਰ ਇਨਵੋਲਵ ਹੋ ਕੇ।
ਹਾਂ, ਉਹ ਸੂਬਾ ਰਾਓ ਜੀ ਦਾ ਇੱਕ ਉਹ ਪਹਿਲਾਂ ਕਹਿੰਦਾ ਸੀ ਵੀ ਪਹਿਲਾਂ ਹੀ ਕਹੋ ਵੀ ਆਜ ਕਾ ਖਾਣਾ ਹਾਂ ਬਹੁਤ ਅੱਛਾ,
ਹਾਂ, ਅਸੀਂ ਕੈਂਪ ਲਾਉਂਦਾ ਸੀਗੇ, ਆਜ ਕਾ ਖਾਣਾ ਅੱਛਾ। ਉਹ ਖਾਣਾ ਖਾਣ ਤੋਂ ਪਹਿਲਾਂ ਸਾਨੂੰ ਕਹਾ ਦਿੰਦੇ ਸੀ, ਕੈਂਪਾਂ 'ਚ ਖਾਣਾ ਧਰਿਆ ਹੁੰਦਾ, ਆਜ ਕਾ ਖਾਣਾ ਬਹੁਤ ਅੱਛਾ।
ਬਹੁਤ ਅੱਛਾ।
ਸੋ ਪਿਆਰੇ ਦੋਸਤੋ, ਆਓ ਭੋਜਨ ਸੰਸਕਾਰ ਅਪਣਾਈਏ। ਇਹ Shit ਸ਼ੁੱਟ ਜਿਹੜਾ ਨਾ ਇਹ ਇਹ ਕਹੀਏ ਕਾ ਖਾਣਾ ਬਹੁਤ ਅੱਛਾ।
ਉਹ ਛੱਡ ਕੇ ਇਹ ਕਹੀਏ, ਆਜ ਕਾ ਖਾਣਾ
ਬਹੁਤ ਬਹੁਤ ਧੰਨਵਾਦ।
ਧੰਨਵਾਦ।